ਆਪਣੇ ਕੋਲ ਆਈ ਹੈ ਅੱਜ ਆਡੀ। ਇਹਦਾ ਕਰਨਾ ਆਪਾਂ ਨੇ ਏਸੀ ਦਾ ਕੰਮ। ਇਹਦਾ ਏਸੀ ਚੱਲਦਾ ਤੇ ਕੂਲਿੰਗ ਬਹੁਤ ਘੱਟ ਕਰਦਾ, ਕਈ ਵਾਰ ਔਨ ਹੋਣ ਤੋਂ ਬਾਅਦ ਕੱਟ ਕਰ ਦਿੰਦਾ ਆਪੇ। ਕੂਲਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਇਹਦਾ ਆਪਾਂ ਨੇ ਕਰਨਾ ਏਸੀ ਦਾ ਕੰਮ, ਕੰਪਰੈਸਰ ਵਗੈਰਾ ਸਾਰਾ ਕੁਝ ਬਦਲਣਾ। ਤੇ ਇਹਨੂੰ ਲੱਗੇ ਅੱਜ ਖੋਲਣ ਕਰਨ ਤੇ ਕਰਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਕਰਕੇ ਕੰਮ ਚੈੱਕ ਕਰਾਵਾਂਗੇ। ਆਹ ਚੈੱਕ ਕਰੋ, ਖੋਲਣ ਲੱਗਦੇ ਆ ਇਹਨੂੰ, ਖੋਲ ਕੇ ਫਿਰ ਇਹਦਾ ਸਮਾਨ ਮੰਗਾਉਂਦੇ ਆ। ਆਹ ਹੈਗੀ ਆ Audi Q three, Q three ਗੱਡੀ ਆ, ਫਾਈਵ ਸੀਟਰ। ਇਹਦਾ ਅੱਜ ਕੰਮ ਕਰ ਰਹੇ ਆ। ਇਧਰ ਚੱਲ ਰਿਹਾ ਆਪਣੇ Raikot K ten Alto, ਉਧਰ ਖੜੀ ਆ ਅਮੇਜ, ਬਾਕੀ ਹੋਰ ਗੱਡੀਆਂ ਕੰਮ ਚੱਲ ਰਿਹਾ। ਤੇ ਆਪਾਂ ਲੱਗੇ ਹੋਏ ਆ ਅੱਜ ਆਡੀ ਨੂੰ। ਕਨਾਂਸਰ ਦੀ ਵੀ ਕੰਡੀਸ਼ਨ ਬਹੁਤ ਖਰਾਬ ਆ। ਹਾਂ ਬਈ ਕੁਤਬੇ ਵਾਲੇ, ਟੀ ਸ਼ਰਟ ਪੁੱਠੀ ਪਈ ਆ।
ਸਿੱਧੀ ਆ ਬਈ ਯਾਰ। ਜੋੜਨ ਦਾ ਜੋੜਨ ਦਾ ਲੋਗੋ ਦੀ ਨਾ ਦੇਖਿਆ ਕਦੇ? ਜੋੜਨ ਜੋੜਨ ਦਾ ਲੋਗੋ
ਸਾਡਾ ਪੱਖਾ ਚੈੱਕ ਕਰੋ ਬਈ।
ਜੋੜਨ ਦੀ ਜੋੜਨ ਦੀ ਫੁੱਲ ਫਾਰਮ ਦੱਸੀ।
ਆਹ ਪੱਖਾ ਬਣਾਇਆ ਆਪਾਂ ਨੇ ਹੈਂਡਲ ਵਾਲਾ। ਆਹ ਲਓ, ਆਹ ਪੱਖਾ ਐ ਚੱਲਦਾ।
ਪੇਜ ਕਰ ਲਿਆਓ।
ਓ ਯਾਰ ਆ ਬਾਈ ਖੋਲਦਾ ਬਾਈ ਆ ਨਟ ਖੋਲਦਾ।
ਕਿਹੜਾ ਨਟ ਖੋਲਣਾ?
ਉਹਦਾ ਗੇਅਰ ਵਾਲਾ ਹੀ ਸੀਜ ਹੋ ਗਿਆ।
ਲਿਆਓ ਖੋਲੀ ਕਰ ਲਾ। ਹਾਂ ਸਨੀ ਮਾਸ ਹੈ, ਤੇਰੇ ਵਿਆਹ ਵੀ ਉਹਦੀ ਗੱਲ ਤੁਰੀ ਆ ਕਿ ਨਹੀਂ?
ਨਹੀਂ, ਚੱਲਦੀ ਆਈ ਚਾਰ ਪੰਜਾਂ ਨਾਲ।
ਹੈ
ਚਾਰ ਪੰਜਾਂ ਚਾਰਾਂ ਪੰਜਾਂ ਨਾਲ ਚੱਲਦੀ ਆ।
ਮੰਨਿਆ ਇੱਕ ਵੀ ਨਹੀਂ।
ਨਹੀਂ ਮੰਨੀ ਬੈਠੇ ਆ ਜੀ ਸਾਰੇ।
ਤੇ ਚਾਰਾਂ ਪੰਜਾਂ ਨਾਲ ਕਰਾਉਣਾ।
ਦੇਖ ਲੈ ਬਣਦੀ ਆ।
ਬਾਈ ਖੋਲਿਆ ਵੀ ਵੈਲਡਿੰਗ ਪੂਰੀ ਕਰ।
ਹਾਂ, ਖੋਲੀਏ ਨਟ ਖੁੱਲਦਾ ਨਹੀਂ।
ਨਹੀਂ ਬਈ, ਸਲੈਪ ਆਈ ਫਿਰ।
ਆਹ ਨਟਾਂ ਦੀ ਬਹੁਤ ਪ੍ਰੋਬਲਮ ਆ, ਖੁੱਲਦੇ ਨਹੀਂ ਹੁੰਦੇ, ਫਿਰ ਇਹਨਾਂ ਨੂੰ ਵੈਲਡਿੰਗ ਕਰਕੇ ਖੋਲ੍ਹਣਾ ਪੈਂਦਾ। ਆਹ ਪਹਿਲੂ ਨੇ ਜਿਹੜੇ ਆ ਖੁੱਲੇ ਹੋ ਜਾਂਦੇ ਨੇ, ਗੋਟੀ ਫਿਰ ਘੁੰਮ ਜਾਂਦੀ ਆ। ਲਿਆ ਵੈਲਡਿੰਗ ਸੈੱਟ ਲਾ ਇੱਥੇ। ਚਲੋ ਇਹਦਾ ਖੋਲਦੇ ਆ ਨਟ ਆਪਾਂ, ਉਸ ਤੋਂ ਬਾਅਦ ਕਰਦੇ ਆ ਆਡੀ ਦਾ ਕੰਮ।